ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਪਹਿਲੀ ਵਾਰ ਨੈਸ਼ਨਲ ਸਕੂਲ ਆਫ ਡਰਾਮਾ, ਜਿਸ ਦੇ ਵੱਲੋਂ ਇੱਕ ਮਹਾਉਤਸਵ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਮਹਾਉਤਸਵ ਦਾ ਆਯੋਜਨ ਜਿਹੜਾ ਬਠਿੰਡਾ ਦੇ ਵਿੱਚ ਹੋਣ ਜਾ ਰਿਹਾ, ਜਿੱਥੇ ਵੱਖ-ਵੱਖ ਜਿਹੜੀਆਂ ਡਰਾਮਾ ਕਮੇਟੀਆਂ ਨੇ, ਟੀਮਸ ਨੇ, ਉਹ ਪਹੁੰਚਣਗੀਆਂ ਤੇ ਉਹਨਾਂ ਵੱਲੋਂ 5 ਦਿਨਾਂ ਦੀ ਜਿਹੜੀ ਪਰਫਾਰਮੈਂਸ ਹੈ, ਇਹ ਦਿੱਤੀ ਜਾਣੀ ਹੈ। ਤੇ ਇਸ ਨੂੰ ਲੈ ਕੇ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਹੈ ਕਿ ਇੱਥੇ ਬਠਿੰਡਾ ਦੇ ਵਿੱਚ ਇਸ ਮਹਾਉਤਸਵ ਦਾ ਆਯੋਜਨ ਹੋਣ ਜਾ ਰਿਹਾ ਹੈ ਤੇ ਬਠਿੰਡਾ ਨਗਰ ਨਿਗਮ ਵੀ ਇਸ ਦੇ ਵਿੱਚ ਸਹਿਯੋਗ ਕਰ ਰਿਹਾ ਹੈ ਤੇ ਇਸੇ ਨੂੰ ਲੈ ਕੇ ਉਹਨਾਂ ਲੋਕਾਂ ਨੂੰ ਸੱਦਾ ਵੀ ਦਿੱਤਾ ਹੈ ਤੇ ਕਿਹਾ ਹੈ ਕਿ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਨੈਸ਼ਨਲ ਸਕੂਲ ਆਫ ਡਰਾਮਾ ਜਿਹੜਾ ਹੈ, ਉਹ ਇਸ ਮਹਾਉਤਸਵ ਕਰਨ ਪਹੁੰਚ ਰਿਹਾ ਹੈ ਤੇ ਇਸ ਨੂੰ ਲੈ ਕੇ ਬਠਿੰਡਾ ਸ਼ਹਿਰ ਨੂੰ ਚੁਣਿਆ ਗਿਆ। ਬਠਿੰਡਾ ਦੇ ਵਿੱਚ ਇਸ ਦਾ ਆਯੋਜਨ ਕੀਤਾ ਜਾਵੇਗਾ, ਜਿੱਥੇ ਵੱਖ-ਵੱਖ ਡਰਾਮਾ ਟੀਮਸ ਜਿਹੜੀਆਂ ਪਹੁੰਚਣਗੀਆਂ ਤੇ ਕਲਾ ਦੀ ਪ੍ਰਦਰਸ਼ਨੀ ਕੀਤੀ ਜਾਣੀ ਹੈ। ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਜੀ। ਅੱਜ ਸ਼ਹਿਰ ਵਾਸੀਆਂ ਵਾਸਤੇ ਇੱਕ ਇੰਪੋਰਟੈਂਟ ਮੈਸੇਜ ਲੈ ਕੇ ਆਏ ਹਾਂ ਕਿ ਆਪਣੇ ਸ਼ਹਿਰ ਵਿੱਚ ਪਹਿਲੀ ਵਾਰ, ਆਪਣੇ ਸਿਰਫ ਸ਼ਹਿਰ ਵਿੱਚ ਨਹੀਂ, ਪੰਜਾਬ ਵਿੱਚ ਪਹਿਲੀ ਵਾਰ ਇੱਕ ਕਿਸੇ ਸ਼ਹਿਰ ਵਿੱਚ ਨੈਸ਼ਨਲ ਸਕੂਲ ਆਫ ਡਰਾਮਾ ਵੱਲੋਂ ਇੱਕ ਮਹਾਉਤਸਵ ਰੱਖਿਆ ਜਾ ਰਿਹਾ, ਜਿਹਦਾ ਨਾਮ ਹੈ ਭਾਰਤ ਰੰਗ ਮਹਾਉਤਸਵ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਸਟੇਟਸ ਤੋਂ ਟੀਮਸ ਆ ਰਹੀਆਂ, ਜਿਹੜੀਆਂ ਇੱਥੇ ਨੈਸ਼ਨਲ ਸਕੂਲ ਆਫ ਡਰਾਮਾ 'ਚ ਪਰਫਾਰਮ ਕਰਦੀਆਂ ਸੀਗੀਆਂ ਤੇ ਹੁਣ ਇਹ ਮਹਾਉਤਸਵ ਆਪਣੇ ਬਠਿੰਡੇ ਸ਼ਹਿਰ ਵਿੱਚ ਆਇਆ ਹੈ। ਇਹਦੇ 'ਚ ਪੰਜ ਟੀਮਸ 5 ਡਿਫਰੈਂਟ ਡੇਜ਼ ਨੂੰ ਪਰਫਾਰਮ ਕਰਨਗੀਆਂ। 8 ਤਰੀਕ ਯਾਨੀ ਕਿ ਕੱਲ੍ਹ ਤੋਂ ਇਹ ਮਹਾਉਤਸਵ ਸਟਾਰਟ ਹੋ ਰਿਹਾ ਹੈ ਤੇ 8 ਤੋਂ ਲੈ ਕੇ 12 ਤਰੀਕ ਤੱਕ ਇਹ ਚੱਲੇਗਾ। ਇਹ ਪ੍ਰੋਗਰਾਮ ਜੋ ਹੈ, ਮਹਾਉਤਸਵ ਸਿਰਫ ਤੇ ਸਿਰਫ ਆਪਣੇ ਸਾਰੇ ਕਾਉਂਸਲਰ ਸਾਹਿਬਾਨ ਦੇ ਸਹਿਯੋਗ ਦੇ ਨਾਲ, ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਤੇ ਅਮਰਜੀਤ ਮਹਿਤਾ ਜੀ, ਜੋ ਕਿ ਮੇਰੇ ਫਾਦਰ ਤੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਸਭ ਤੋਂ important national school of drama ਦੇ ਸਹਿਯੋਗ ਦੇ ਨਾਲ ਹੋਇਆ ਹੈ। ਨੈਸ਼ਨਲ ਸਕੂਲ ਆਫ ਡਰਾਮਾ, ਜਿੱਦਾਂ ਕਿ ਆਪਾਂ ਜਾਣਦੇ ਹਾਂ, ਇੱਕ ਬਹੁਤ ਵੱਡੀ ਕਾਰਪੋਰੇਸ਼ਨ ਹੈ, ਇੱਕ ਐਸੋਸੀਏਸ਼ਨ ਹੈ, ਜਿਹਦੇ ਵਿੱਚੋਂ ਬਹੁਤ ਵੱਡੇ ਵੱਡੇ ਆਪਣੇ ਲੈਜੈਂਡਰੀ ਆਰਟਿਸਟ ਨਿਕਲੇ ਨੇ, ਜਿਵੇਂ ਕਿ ਨਵਾਜ਼ੁਦੀਨ ਸਿੱਦੀਕੀ ਜੀ, ਆਪਣਾ ਇਰਫਾਨ ਖਾਨ ਜੀ, ਅਨੁਪਮ ਖੇਰ ਜੀ, ਇਹ ਸਾਰੇ ਵੱਡੇ ਵੱਡੇ ਦਿੱਗਜ ਐਕਟਰਸ ਨਿਕਲੇ ਨੇ। ਉਹਨਾਂ ਦੇ ਵਿੱਚੋਂ ਟੀਮ ਚੋਂ ਹੀ ਆਪਣੇ ਵਿੱਚ ਟੀਮਸ ਆ ਰਹੀਆਂ ਨੇ ਪਰਫਾਰਮ ਕਰਨ ਵਾਸਤੇ। ਇਹ ਪ੍ਰੋਗਰਾਮ 6 ਵਜੇ ਕੱਲ੍ਹ ਤੋਂ ਸਟਾਰਟ ਹੋਏਗਾ ਤੇ ਇਹ ਬਿਲਕੁਲ ਫ੍ਰੀ ਆਫ ਕਾਸਟ ਹੈ ਆਪਣੇ ਸ਼ਹਿਰ ਵਾਸੀਆਂ ਵਾਸਤੇ। ਵੱਧ ਤੋਂ ਵੱਧ ਆਓ, ਇਸ ਵੱਡੀ ਉਪਲਬਧੀ ਦਾ ਲੁਤਫ ਉਠਾਓ ਤੇ ਇੱਕ ਡਰੱਗ ਫ੍ਰੀ ਕੈਂਪੇਨ ਵਾਸਤੇ ਅਸੀਂ ਇਹ ਰਿਕੁਐਸਟ ਕੀਤੀ ਸੀਗੀ ਨੈਸ਼ਨਲ ਸਕੂਲ ਆਫ ਡਰਾਮਾ ਨੂੰ ਕਿ ਅਸੀਂ ਆਪਣਾ ਸਟੇਟ, ਆਪਣਾ ਸ਼ਹਿਰ ਡਰੱਗ ਫ੍ਰੀ ਕਰਨਾ ਚਾਹੁੰਦੇ ਹਾਂ ਤੇ ਲੋਕਾਂ ਦਾ ਰੁਝਾਨ ਜੋ ਹੈ ਉਹ ਆਰਟ ਵੱਲ ਜਾਂ ਫਿਰ ਹੋਰ ਚੰਗੇ ਕੰਮਾਂ ਵੱਲ ਲੈ ਕੇ ਜਾਈਏ। ਤੇ ਇੱਕ ਸਾਡਾ ਛੋਟਾ ਇਨੀਸ਼ੀਏਟਿਵ ਹੈ ਸ਼ਹਿਰ ਵਾਸੀਆਂ ਵਾਸਤੇ, ਸ਼ਹਿਰ ਦੇ ਯੂਥ ਵਾਸਤੇ ਕਿ ਉਹ ਚੰਗੇ ਕੰਮਾਂ 'ਚ ਲੱਗਣ, ਇੱਕ ਆਰਟ ਵੱਲ ਵੀ ਜਾਣ।
ਤੇ ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਹ ਸਾਰੇ ਜੋ ਮਹਾਉਤਸਵ 'ਚ ਡਰਾਮਾ ਪ੍ਰੋਗਰਾਮ ਹੋਣਗੇ, ਇਹ ਟੋਟਲੀ ਫ੍ਰੀ ਆਫ ਕਾਸਟ ਨੇ ਆਪਣੇ ਸਾਰੇ ਸ਼ਹਿਰ ਵਾਸੀਆਂ ਵਾਸਤੇ, ਤੇ ਆ ਕੇ ਇਹਦਾ ਲੁਤਫ ਉਠਾਓ। ਤੇ ਇਹ ਜੋ ਪਾਸਿਸ ਨੇ, ਉਹ ਕੁਝ ਇਸ ਤਰ੍ਹਾਂ ਦੇ ਦਿਖਣਗੇ, ਜੋ ਕਿ ਇਸ ਪ੍ਰੋਗਰਾਮ ਦੇ ਪਾਸਿਸ ਹੋਣਗੇ। ਤੇ ਇਹ ਸਾਰੇ ਪਾਸਿਸ ਸਾਰੇ ਸਾਡੇ ਕਾਰਪੋਰੇਸ਼ਨ ਦੇ ਪਾਰਸ਼ਦਾਂ ਕੋਲੇ, ਕਾਉਂਸਲਰਸ ਕੋਲੇ ਅਵੇਲੇਬਲ ਹੋਣਗੇ। ਤੁਸੀਂ ਆਪਦੇ ਆਪਦੇ ਕਾਉਂਸਲਰ ਕੋਲੇ ਜਾ ਕੇ, ਜੋ ਵੀ ਲੋਕ ਇੰਟਰਸਟਿਡ ਨੇ, 5 ਦਿਨ ਹੋਊਗਾ, ਆਪਣੇ ਪੰਜ ਰਿਸਪੈਕਟਿਵ ਡੇਜ਼ ਦੇ ਜਦੋਂ ਵੀ ਤੁਸੀਂ ਫ੍ਰੀ ਹੋ, ਜਦੋਂ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਉਸ ਚੀਜ਼ ਦੇ ਪਾਸਿਸ ਜਾ ਕੇ ਆਪਣੇ ਕਾਉਂਸਲਰਸ ਤੋਂ ਕਲੈਕਟ ਕਰ ਸਕਦੇ ਹੋ, ਆਪਣੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ ਆ ਕੇ ਇੰਜੋਏ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਆਪਣੇ ਇੰਡੀਆ 'ਚ ਕਿੰਨਾ ਟੈਲੈਂਟ ਭਰਿਆ ਹੈ। ਤੇ ਜਿਹੜੇ ਐਸੋਸੀਏਸ਼ਨ ਤੋਂ ਐਡੇ ਵੱਡੇ ਵੱਡੇ ਐਕਟਰਸ ਨਿਕਲਦੇ ਆ, ਉਹ ਉਹਨਾਂ ਚੋਂ ਇੱਕ ਜੂਨੀਅਰ ਐਕਟਰ ਆਪਣੇ ਕੋਲੇ ਆ ਕੇ ਇੱਕ ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕਰਨਗੇ। ਤੇ ਬਸ ਮੇਰੀ ਇਹੀ ਬੇਨਤੀ ਹੈ ਕਿ ਸਭ ਨੂੰ ਇਹ ਪ੍ਰੋਗਰਾਮ ਚੰਗਾ ਲੱਗੇ ਤੇ ਵੱਧ ਤੋਂ ਵੱਧ ਚੜ੍ਹ ਕੇ ਸਪੋਰਟ ਕਰੋ। ਆਪਣੇ ਕੋਲੇ, ਆਪਣੇ ਸ਼ਹਿਰ ਕੋਲੇ ਨੈਸ਼ਨਲ ਸਕੂਲ ਆਫ ਡਰਾਮਾ ਤੋਂ ਮਹਿਮਾਨ ਆਏ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦੀ ਆਰਟ ਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਹਾਂ। Thank you.
ਕਿੰਨੇ ਕੁ ਟੀਮਾਂ ਹੋਣਗੀਆਂ ਸਰ?
ਪੰਜ ਟੀਮਾਂ ਹੋਣਗੀਆਂ।
ਕਿੱਥੋਂ ਕਿੱਥੋਂ ਜੀ ਪੰਜ ਟੀਮਾਂ?
ਇਹ ਕੁਝ ਮੁੰਬਈ ਤੋਂ ਨੇ, ਕੁਝ ਅਸਾਮ ਤੋਂ ਨੇ, ਕੁਝ ਬੰਗਾਲ ਤੋਂ ਨੇ, ਇੱਦਾਂ ਅਲੱਗ-ਅਲੱਗ ਨੇ, ਦਿੱਲੀ ਤੋਂ ਵੀ ਹੈ।
ਤੁਸੀਂ ਪਾਸ ਦੀ ਗੱਲ ਕੀਤੀ ਹੈ ਕਿ ਜੇ ਪਾਸ ਹੀ ਇਸ਼ੂ ਹੋਇਆ ਤਾਂ ਫਿਰ ਫ੍ਰੀ ਦੇ ਵਿੱਚ ਤਾਂ ਜ਼ਰੂਰਤ ਹੀ ਨਹੀਂ ਸੀਗੀ ਪਾਸਾਂ ਦੀ, ਕਿਉਂਕਿ ਲੋਕ ਆਪਣੇ ਆਪ ਆਉਣ, ਉਹ ਕਿਉਂ ਪਾਸ ਲੈ ਕੇ?
ਸਰ, ਪਾਸਿਸ ਅਸੀਂ ਤਾਂ ਕੀਤੇ ਨੇ ਕਿਉਂਕਿ ਆਪਾਂ ਨੂੰ ਪਤਾ ਹੈ ਕਿ ਆਪਣਾ ਇਹ, ਸੌਰੀ, ਜਿਹੜਾ ਮੈਂ ਵੈਨਿਊ ਸੀਗਾ ਉਹ ਮੈਂ ਦੱਸਣਾ ਭੁੱਲ ਗਿਆ। ਇਹ ਵੈਨਿਊ ਹੈਗਾ ਆਪਣਾ ਜਿਹੜਾ ਨਵਾਂ ਆਡੀਟੋਰੀਅਮ ਬਣਿਆ ਹੈਗਾ, ਬਲਵੰਤ ਗਾਰਗੀ ਆਡੀਟੋਰੀਅਮ, ਇਹ ਆਪਣਾ ਵੈਨਿਊ ਹੈਗਾ ਤੇ ਇਹਦੇ 'ਚ ਲਿਮਿਟਿਡ ਸੀਟਿੰਗ ਹੈਗੀ ਹੈ ਜੀ, ਅਰਾਊਂਡ 800 ਟੂ 850 ਦੇ ਅਰਾਊਂਡ ਸੀਟਿੰਗ ਹੈਗੀ ਹੈ। ਉਸ ਸੀਟਿੰਗ ਨੂੰ ਮੈਨੇਜ ਕਰਨ ਵਾਸਤੇ, ਉੱਥੇ ਰਸ਼ ਨੂੰ ਮੈਨੇਜ ਕਰਨ ਵਾਸਤੇ ਅਸੀਂ ਫ੍ਰੀ ਆਫ ਕਾਸਟ ਪਾਸਿਸ ਰੱਖੇ।